ਵਣ ਖੇਤੀ ਚੰਗੀ ਖੇਤੀ, ਆਮਦਨ ਜ਼ਿਆਦਾ ਖਰਚਾ ਘੱਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਦੀਪ ਸਿੰਘ ਅਬੋਹਰ ਤੋਂ। ਮੇਰੀ ਪਹਿਲੀ ਵੀਡੀਓ ਨੂੰ ਤੁਸੀਂ ਬਹੁਤ ਭਰਵਾਂ ਹੁੰਗਾਰਾ ਦਿੱਤਾ ਹੈ। ਮੈਂ ਸਫੈਦੇ ਦੀ ਖੇਤੀ ਬਾਰੇ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕਰਾਂਗਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਹੁਣ ਸਫੈਦੇ ਦੀ ਖੇਤੀ ਜਾਂ ਵਣ ਖੇਤੀ ਇਹਦਾ ਬਹੁਤ ਮਹੱਤਵ ਹੋ ਗਿਆ। ਰੇਟ ਅੱਗੇ ਨਾਲੋਂ ਬਹੁਤ ਵੱਧ ਚੁੱਕੇ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਪੌਦਿਆਂ ਦੀ ਆਪਸੀ ਦੂਰੀ ਦੀ ਗੱਲ ਕਰੂੰਗਾ, ਕਿਉਂਕਿ ਸਫੈਦਿਆਂ ਦੇ ਵਿੱਚ ਸਭ ਤੋਂ ਜ਼ਰੂਰੀ ਪੌਦਿਆਂ ਦੀ ਆਪਸੀ ਦੂਰੀ ਹੈ। ਕਿਉਂਕਿ ਲੋਕਾਂ ਨੇ ਹੁਣ ਇੱਕ ਟ੍ਰੈਂਡ ਬਣਾਇਆ ਹੋਇਆ ਕਿ ਜਿੰਨੇ ਇੱਕ ਕਿੱਲੇ ਦੇ ਵਿੱਚ, ਇੱਕ ਏਕੜ ਦੇ ਵਿੱਚ ਵੱਧ ਤੋਂ ਵੱਧ ਸਫੈਦੇ ਲੱਗਣਗੇ, ਆਮਦਨ ਉਦੋਂ ਵੱਧ ਹੋਏਗੀ। ਪਰ ਅਜਿਹਾ ਨਹੀਂ ਹੁੰਦਾ, ਕਿਉਂਕਿ ਯੂਨੀਵਰਸਿਟੀ ਦੀਆਂ ਹਦਾਇਤਾਂ ਅਨੁਸਾਰ ਸਾਨੂੰ ਤਿੰਨ ਮੀਟਰ ਗੁਣਾ ਚਾਰ ਮੀਟਰ ਦੀ ਦੂਰੀ ਯੂਨੀਵਰਸਿਟੀ ਨੇ ਕਿਹਾ, ਪਰ ਘੱਟੋ ਘੱਟ ਆਪਾਂ ਨੂੰ ਦਸ ਫੁੱਟ ਬਾਏ ਦਸ ਫੁੱਟ ਦੇ ਉੱਤੇ ਸਫੈਦਾ ਲਾਉਣਾ ਚਾਹੀਦਾ। ਇਸ ਨਾਲ ਲਗਭਗ ਚਾਰ ਸੌ ਦਸ ਤੋਂ ਚਾਰ ਸੌ ਤੀਹ ਸਫੈਦੇ ਇੱਕ ਏਕੜ ਵਿੱਚ ਲੱਗਦੇ ਹੈ, ਤਾਂ ਕਿ ਆਪਾਂ ਨੂੰ ਉਸ ਦੇ ਵਿੱਚੋਂ ਸਾਈਜ਼ ਵਧੀਆ ਮਿਲ ਸਕੇ। ਆਹ ਸਫੈਦਾ ਆਪਣਾ ਲਗਭਗ ਹੁਣ ਤਿੰਨ ਸਾਲ ਦਾ ਹੋ ਚੁੱਕਿਆ ਹੈ। ਜੇ ਇਹ ਦਸ ਬਾਏ ਦਸ ਤੇ ਹੈ ਤਾਂ ਆਪਾਂ ਨੂੰ ਇਹਦੀ ਮੋਟਾਈ ਹੁਣ ਇਸ ਤੋਂ ਬਾਅਦ ਬਣੇਗੀ, ਇਹਦਾ ਵਜ਼ਨ ਵੀ ਬਣੇਗਾ। ਜੇ ਜ਼ਿਆਦਾ ਨੇੜੇ ਹੋਏਗਾ ਤਾਂ ਆਪਣੇ ਤਿੰਨ ਸਾਲ ਤੱਕ ਤਾਂ ਇਹ ਢਾਈ ਸਾਲ ਤੱਕ ਤਾਂ ਵਧਣਗੇ, ਵੱਧ ਤੋਂ ਵੱਧ ਢਾਈ ਸਾਲ ਤੱਕ। ਉਸ ਤੋਂ ਬਾਅਦ ਇਹਨਾਂ ਨੇ ਮੋਟਾਈ ਲੈਣੀ ਬੰਦ ਕਰ ਦੇਣੀ ਹੈ ਜੇ ਇਹ ਨਜ਼ਦੀਕ ਹੈ। ਜੇ ਦਸ ਬਾਈ ਦਸ ਤੇ ਹੈ, ਹੁਣ ਇਹ ਪੰਜ ਸਾਲ ਬਾਅਦ ਇਹੀ ਸਫੈਦਾ ਸਾਨੂੰ ਵਧੀਆ ਸਵਾ ਦੋ ਕੁਇੰਟਲ ਦੇ ਆਰ ਬਾਰ ਐਵਰੇਜ ਜਿਹੜੀ ਹੈਗੀ ਹੈ, ਉਹ ਇੱਕ ਕਿੱਲੇ ਦੇ ਵਿੱਚੋਂ ਇੱਕ ਪੌਦੇ ਦੇ ਹਿਸਾਬ ਨਾਲ ਮਿਲੇਗੀ। ਜੇ ਆਪਣੇ ਚਾਰ ਸੌ ਸਵਾ ਚਾਰ ਸੌ ਸਫੈਦਾ ਹੈਗਾ ਤਾਂ ਲਗਭਗ ਅੱਠ ਸੌ ਨੌ ਸੌ ਕੁਇੰਟਲ ਇਹਦੇ ਵਿੱਚੋਂ ਸਫੈਦੇ ਦਾ ਵਜ਼ਨ ਨਿਕਲੇਗਾ। ਤਾਂ ਕਿ ਆਪਾਂ ਵਧੀਆ ਆਮਦਨ ਤਾਂ ਹੀ ਆਪਾਂ ਨੂੰ ਮਿਲੇਗੀ ਜੇ ਆਪਾਂ ਨੂੰ ਚੰਗਾ ਵਜ਼ਨ ਮਿਲੇਗਾ, ਚੰਗੀ ਲਪੇਟ ਮਿਲੇਗੀ, ਕਿਉਂਕਿ ਪਿਲਿੰਗ ਵਾਲੇ ਇਹਨੂੰ ਉਦੋਂ ਹੀ ਪਸੰਦ ਕਰਨਗੇ ਜਦੋਂ ਇਹਦੀ ਲਪੇਟ ਜ਼ਿਆਦਾ ਹੋਏਗੀ ਤੇ ਇਹਦਾ ਵਜ਼ਨ ਹੋਏਗਾ ਤਾਂ ਉਹ ਆਪਣੀ ਆਮਦਨ ਵਧੇਗੀ। ਇੱਕ ਗੱਲ ਹੋਰ, ਸਫੈਦੇ ਲਾਉਣ ਵਾਸਤੇ ਸਭ ਤੋਂ ਜ਼ਰੂਰੀ ਆਪਦੇ ਖੇਤ ਦੇ ਬਾਹਰ ਦੀ ਵਾੜ ਲਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸਫੈਦਿਆਂ ਦੇ ਛਿੱਲੜ ਸਫੈਦਿਆਂ ਦੇ ਛਿੱਲੜ ਰੋਜ਼ਾਂ ਦਾ ਜਾਂ ਆਵਾਰਾ ਪਸ਼ੂਆਂ ਦਾ ਬਹੁਤ ਵਧੀਆ ਖਾਈਆ ਹੈਗਾ, ਉਹ ਬਹੁਤ ਖੁਸ਼ ਹੋ ਕੇ ਖਾਂਦੇ ਹੈ ਤੇ ਇਹਦੀ ਉੱਤੋਂ ਛਿੱਲ ਲਾ ਕੇ ਖਾ ਜਾਂਦੇ ਹੈ। ਤਾਂ ਉਹ ਨੁਕਸਾਨ ਹੋਣ ਤੋਂ ਬਚਾਉਣ ਲਈ ਸਾਨੂੰ ਆਪਦੇ ਖੇਤ ਦੀ ਬਾਉਂਡਰੀ ਜਿਹੜੀ ਉਹ ਕਵਰ ਕਰਨੀ ਬਹੁਤ ਜ਼ਰੂਰੀ ਹੈ। ਸਫੈਦਾ ਖੇਤੀ ਵਾਸਤੇ ਇੱਕ ਜੋ ਆਪਣੇ ਆਮ ਲੋਕਾਂ ਦੇ ਵਿੱਚ ਇਹ ਮਿੱਥ ਬਣੀ ਹੋਈ ਹੈ ਕਿ ਇਹ ਜ਼ਮੀਨ ਦਾ ਪਾਣੀ ਬਹੁਤ ਜ਼ਿਆਦਾ ਪੀਂਦਾ, ਐਦਾਂ ਦਾ ਕੁਝ ਨਹੀਂ ਹੈ।
ਇੱਕ ਸਰਵੇ ਅਨੁਸਾਰ ਆਪਣੇ ਯੂਨੀਵਰਸਿਟੀ ਵਾਲਿਆਂ ਨੇ ਹੀ ਦੱਸਿਆ ਹੈ ਕਿ ਸਫੈਦਾ ਟਾਹਲੀ ਨਾਲੋਂ ਵੀ ਘੱਟ ਪਾਣੀ ਓਨੀ ਲੱਕੜ ਪੈਦਾ ਕਰਨ ਵਾਸਤੇ ਯੂਜ਼ ਕਰਦਾ ਹੈ। ਇਸ ਕਰਕੇ ਇਹ ਨਹੀਂ ਹੋ ਸਕਦਾ ਕਿ ਸਫੈਦਾ ਕੋਈ ਜ਼ਿਆਦਾ ਜ਼ਮੀਨ ਦਾ ਪਾਣੀ ਖਿੱਚਦਾ ਹੈ ਜਾਂ ਇਸ ਨੂੰ ਬਹੁਤ ਜ਼ਿਆਦਾ ਪਾਣੀ ਦੀ ਲੋੜ ਹੈ। ਆਮ ਆਪਣੇ ਸਫੈਦਿਆਂ ਨੂੰ ਨਰਮੇ ਤੇ ਕਣਕ ਜਿੰਨੀ ਨਰਮੇ ਤੇ ਕਣਕ ਜਿੰਨੀ ਹੀ ਪਾਣੀ ਦੀ ਲੋੜ ਹੈ, ਇਸ ਤੋਂ ਜ਼ਿਆਦਾ ਪਾਣੀ ਲਾਉਣ ਦੀ ਜ਼ਰੂਰਤ ਨਹੀਂ ਹੈ। ਜ਼ਿਆਦਾ ਪਾਣੀ ਨਾਲ ਇਹ ਜ਼ਿਆਦਾ ਛੇਤੀ ਨਹੀਂ ਵਧੇਗਾ, ਇਹ ਘੱਟ ਪਾਣੀ ਨਾਲ ਹੋਣ ਵਾਲੀ ਹੀ ਖੇਤੀ ਹੈ। ਇਹ ਵਹਿਮ ਭਰਮ ਜਿਹੜੇ ਹੈ ਉਹ ਮੈਂ ਤਜਰਬੇ ਨਾਲ ਸਾਰੇ ਦੇਖ ਚੁੱਕਿਆ, ਐਦਾਂ ਦਾ ਕੁਝ ਵੀ ਨਹੀਂ ਹੈ। ਆਪਾਂ ਨੂੰ ਮੋਟਾਈ ਤੇ ਉਸ ਦੀ ਵੇਟ ਹੈ, ਜੋ ਵਜਨ ਹੈ, ਉਹਦੇ ਆਪਾਂ ਨੂੰ ਪੈਸੇ ਮਿਲਣੇ ਹੈ, ਉਸ ਨੂੰ ਹੀ ਜੋ ਵਪਾਰੀ ਹੈ ਉਹਨਾਂ ਨੇ ਦੇਖਣਾ। ਤਾਂ ਜੇ ਆਪਾਂ ਉਹਨਾਂ ਨੂੰ ਨੇੜੇ ਲਾਵਾਂਗੇ, ਇੱਕ ਤਾਂ ਆਪਣੀ ਲੇਬਰ ਕਾਸਟ ਵਧੇਗੀ। ਜੇ ਆਪਾਂ ਦਸ ਬਾਈ ਦਸ ਤੇ ਲਾਵਾਂਗੇ, ਦਸ ਫੁੱਟ ਬਾਈ ਦਸ ਫੁੱਟ ਤੇ, ਤਾਂ ਉਹਦੇ ਨਾਲ ਆਪਣਾ ਟਰੈਕਟਰ ਦਾ ਰੂਟਾਵੇਟਰ ਦੋਨੋਂ ਸਾਈਡ ਘੁੰਮ ਜਾਏਗਾ ਅਤੇ ਜਿਹੜੇ ਖਾਸ ਕਰਕੇ ਗਰਮੀ ਦੇ ਦੌਰਾਨ ਜਿਹੜਾ ਗੰਦ ਹੁੰਦਾ ਜਾਂ ਘਾਹ ਵਗੈਰਾ ਹੁੰਦਾ ਉਹ ਖਤਮ ਹੋ ਜਾਏਗਾ। ਤਾਂ ਆਪਣੀ ਉਹ ਬਚਤ ਪੈਸੇ ਦੀ ਜਿਹੜੀ ਲਗਾਤਾਰ ਹਰ ਸਾਲ ਆਪਾਂ ਬਚਤ ਕਰਾਂਗੇ ਤਾਂ ਉਹ ਇੱਕ ਹਿਸਾਬ ਦਾ ਆਪਣੀ ਆਮਦਨ ਵਿੱਚ ਵਾਧਾ ਹੈਗਾ।